ਕੋ ਮੁਸਲਮਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਬਾਰ ਵਿੱਚ ਆਉਂਦਾ ਹੈ ਉਹ ਆ ਕੇ ਸੇਵਾਦਾਰਾਂ ਨੂੰ ਪੁੱਛਦਾ ਮੀਰੀ ਪੀਰੀ ਦਾ ਮਾਲਕ ਕੌਣ ਹੈ ਕਹਿੰਦੇ ਭਾਈ ਉਹ ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੈ ਸ਼ਾਮ ਨੂੰ ਦੀਵਾਨ ਵਿੱਚ ਆਉਂਦੇ ਨੇ ਉਹ ਕਹਿੰਦਾ ਦੀਵਾਨ ਕਿੱਥੇ ਲੱਗਦਾ ਹੈ ਸੇਵਾਦਾਰ ਨੇ ਕਿਹਾ ਫੁਲਾਨੀ ਜਗ੍ਹਾ ਤੇ ਉਹ ਮੁਸਲਮਾਨ ਉੱਥੇ ਬਹਿ ਗਿਆ ਇੰਤਜ਼ਾਰ ਵਿੱਚ ਕਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਪਾਦਸ਼ਾਹ ਦਰਬਾਰ ਚਾਏ ਇਹ ਮੁਸਲਮਾਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਖਲੋਇਆ ਹੱਥ ਜੋੜ ਕੇ ਕਹਿੰਦਾ ਜੀ ਮੈਨੂੰ ਮੇਰੇ ਗੁਰੂ ਫਕੀਰ ਨੇ ਕੱਲਿਆ ਜਿੱਥੋਂ ਤੱਕ ਉਹਨੂੰ ਰਾਹ ਪਤਾ ਸੀ ਉਹਨੇ ਦੱਸ ਦਿੱਤਾ ਇਤੋਂ ਅੱਗੇ ਉਹਨੇ ਜਵਾਬ ਦਿੱਤਾ ਮੇਰੇ ਕੋਲ ਖੁਦਾ ਦੇ ਘਰ ਦਾ ਅੱਗੇ ਰਸਤਾ ਨਹੀਂ ਜੇ ਖੁਦਾ ਨੂੰ ਮਿਲਣਾ ਹੈ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕੋਲ ਵਾਛਿਆ ਕਹਿੰਦੇ ਤੂੰ ਕੀ ਚਾਹੁੰਨੇ ਉਹ ਮੁਸਲਮਾਨ ਅੰਦਰੋਂ ਪ੍ਰੇਮ ਤੇ ਭਗਤੀ ਨਾਲ ਰਜਿਆ ਤੇ ਸਾਧ ਸੰਗਤ ਭਗਤਾਂ ਕੀ ਚਾਲ ਨਿਰਾਲੀ ਚੱਲਣਾ ਨਿਰਾਲੀ ਭਗਤਾਂ ਕੇਰੀ ਵਿਖਮ ਮਾਰਗ ਚੱਲਣਾ ਲੱਭ ਲੋਭ ਅਹੰਕਾਰ ਦਾ ਤ੍ਰਿਸ਼ਨਾ ਬਹੁਤ ਨਹੀਂ ਬੁੱਲਣਾ ਰੱਬ ਦੇ ਭਗਤਾਂ ਦੀ ਚਾਲ ਤੇ ਢਾਲ ਸੰਸਾਰ ਨਾਲੋਂ ਵੱਖਰੀ ਉਹ ਫਕੀਰ ਬੋਲਿਆ ਮੁਸਲਮਾਨ ਕਹਿੰਦਾ ਜੀ ਕੁਝ ਨਹੀਂ ਚਾਹੀਦਾ ਇੱਕੋ ਚੀਜ਼ ਚਾਹੀਦੀ ਹੈ ਜਾਨੀ ਕੋ ਜਾਨੀ ਮਿਲਾ ਦਿਓ ਮੇਰਾ ਨਾਮ ਜਾਨੀ ਖਾਨ ਹੈ ਮੈਨੂੰ ਉਸ ਮਾਲਕ ਅੱਲਾ ਨਾਲ ਮਿਲਾ ਦਿਓ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਪਾਦਸ਼ਾਹ ਕਹਿੰਦੇ ਫਿਰ ਦਸ ਕੀ ਚਾਹੀਦਾ ਦੂਜੀ ਵਾਰ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਹਜ਼ੂਰ ਕਹਿੰਦੇ ਫਿਰ ਬੋਲ ਕਹਿੰਦਾ ਜਾਨੀ ਕੋ ਜਾਨੀ ਮਿਲਾ ਦਿਓ ਛੇਵੇਂ ਪਾਦਸ਼ਾਹ ਨੇ ਕਿਹਾ ਬਿਦਿਜੰਦ ਇਨੂੰ ੱੱਕੇ ਮਾਰ ਕੇ ਬਾਹਰ ਕੱਢ। ਚੱਲ ਗੁਰੂ ਦਰਬਾਰ ਤੋਂ ਬਾਹਰ। ਇਹਨੂੰ ੱੱਕੇ ਮਾਰ ਕੇ ਬਾਹਰ ਕੱਢ। ਐਨੀ ਗੱਲ ਕਹੀ ਪੂਰੀ ਸੰਗਤ ਵੇਖਣ ਲੱਗ ਪਈ ਮਹਾਰਾਜ ਆਹ ਕਿਹੜੀ ਗੁਰਮਤ ਹੋਈ? ਇੱਕ ਬੰਦਾ ਕਹਿੰਦਾ ਰੱਬ ਨਾਲ ਮਿਲਾ ਦਿਓ। ਤੁਸੀਂ ਕਹਿੰਦੇ ਹੋ ੱੱਕੇ ਮਾਰ ਕੇ ਬਾਹਰ ਕੱਢੋ। ਕਈਆਂ ਸਿੱਖਾਂ ਦੇ ਅੰਦਰ ਸਵਾਲ ਪੈਦਾ ਹੋਏ। ਸਾ ਸੰਗਤ ਇਹ ਉਹ ਪੇਪਰ ਹੈ ਜਿਹਦੇ ਵਿੱਚੋਂ ਵੱਡੇ ਵੱਡੇ ਤਕੜੇ ਤਕੜੇ ਫੇਲ ਹੋ ਜਾਂਦੇ ਨੇ ਮੈਂ ਕਦੇ ਦਰਬਾਰ ਸਾਹਿਬ ਤੋਂ ਵੀ ਇਹ ਲਾਈਵ ਕਥਾ ਕਹੀ ਗੁਰਮਤ ਦੇ ਅੰਦਰ ਗੁਰੂ ਦਾ ਸਿਲੇਬਸ ਐਸਾ ਹੈ ਜਿਹੜਾ ਪੜਾਇਆ ਵੀ ਜਾਂਦਾ ਹੈ ਤੇ ਕਈ ਵਾਰ ਗੁਰੂ ਐਦਾਂ ਦੇ ਸਵਾਲ ਪਾ ਦਿੰਦਾ ਹੈ ਜਿਹੜੇ ਕਿਰਾਏ ਨਹੀਂ ਹੁੰਦੇ ਜਿਵੇਂ ਐਗਜ਼ਾਮਿਨੇਸ਼ਨ ਹਾਲ ਵਿੱਚ ਰੌਲਾ ਪੈਂਦਾ ਨਾ ਕਈ ਵਾਰ ਆਹ ਪੇਪਰ ਬਾਹਰੋਂ ਆ ਗਿਆ ਜੀ ਇਹ ਤੇ ਕਿਰਾਇਆ ਹੀ ਨਹੀਂ ਐਦਾਂ ਗੁਰੂ ਦੇ ਘਰ ਵਿੱਚ ਵੀ ਹੁੰਦਾ ਹੈ ਉਜ ਸਵਾਲ ਗੁਰੂ ਨੇ ਕਰਾਏ ਨਹੀਂ ਪਰ ਸਿੱਖ ਨੂੰ ਪਾ ਦਿੰਦਾ ਲੈ ਸਿੱਖਾ ਹੁਣ ਤੂੰ ਆਪੇ ਘਾਡੇ ਦਾ ਸਵਾਲ ਲਾ। ਅੱਜ ਛੇਵੇਂ ਪਾਤਸ਼ਾਹ ਨੇ ਉਹ ਸਵਾਲ ਪਾਤਾ ਜਿਹਦੇ ਬਾਰੇ ਸਭ ਕਹਿਣਾ ਤਾਂ ਗੱਲ ਹੀ ਨਹੀਂ ਹੈ ਗੁਰਮਤਿ। ਇਹ ਕੋਈ ਗੁਰਮਤਿ ਦੀ ਗੱਲ ਲੈ? ਇੱਥੇ ਕਿਸੇ ਬੰਦੇ ਨੂੰ ਬਾਹਰ ਕੱਢ ਦਿਓ ੱੱਕੇ ਮਾਰ ਕੇ। ਤਾਂ ਇਹ ਗੁਰਮਤਿ ਵਿੱਚ ਹੈ ਹੀ ਨਹੀਂ। ਛੇਵੇਂ ਪਾਤਸ਼ਾਹ ਕਹਿੰਦੇ ੱੱਕੇ ਮਾਰ ਕੇ ਬਾਹਰ ਕੱਢੋ। ਬਿਦੀ ਚੰਦ ਨੇ ਧੱਕੇ ਮਾਰੇ ਉਸ ਮੁਸਲਮਾਨ ਫਕੀਰ ਨੂੰ ਪਰਾਂ ਬਾਹਰ ਕੱਢ ਦਿੱਤਾ ਜਿੱਥੇ ਉਹਨੂੰ ਧੱਕੇ ਮਾਰ ਕੇ ਛੱਡਿਆ ਉੱਥੇ ਬਹਿ ਗਿਆ ਰਾਤ ਲੰਘ ਗਈ ਸਵੇਰ ਹੋਈ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਹੈ ਕਹਿੰਦੇ ਛੇਵੇਂ ਪਾਤਸ਼ਾਹ ਆਏ ਆਉਂਦੇ ਹਾਂ ਬਿਦੀ ਚੰਦ ਨੂੰ ਕੋਲ ਬੁਲਾਇਆ ਕਹਿੰਦੇ ਬਿਦੀ ਚੰਦ ਉਹ ਮੁਸਲਮਾਨ ਚਲਾ ਗਿਆ ਬਿਦੀ ਚੰਦ ਕਹਿੰਦੇ ਨਹੀਂ ਮਹਾਰਾਜ ਜਿੱਥੇ ਉਹਨੂੰ ੱੱਕੇ ਮਾਰ ਕੇ ਰਾਤੀ ਛੱਡਿਆ ਮਹਾਰਾਜ ਉਹ ਤੇ ਉੱਥੇ ਬੈਠਾ ਹੈ ਕਹਿੰਦੇ ਅੱਛਾ ਫਿਰ ਹਜ਼ੂਰ ਨੇ ਪਿਆਰ ਨਾਲ ਪੁੱਛਿਆ ਜੀ ਉਹਨੇ ਕੁਝ ਸ਼ੱਕਿਆ ਦੇਖੋ ਗੁਰੂ ਕਿੰਨਾ ਖਿਆਲ ਰੱਖਦਾ ਪਾਤਸ਼ਾਹ ਕਹਿੰਦੇ ਉਹਨੇ ਕੋਈ ਸ਼ੱਕਿਆ ਕਹਿੰਦੇ ਮਹਾਰਾਜ ਨਹੀਂ ਮੈਂ ਰਾਤੀ ਕਈ ਵਾਰ ਉਹਦੇ ਵੱਲ ਗਿਆ ਸਵੇਰੇ ਉੱਠ ਕੇ ਵੀ ਉਹਦੇ ਵੱਲੋਂ ਵੇਖ ਕੇ ਆਏ ਮਹਾਰਾਜ ਹੁਣ ਤਾਂ ਰਾਤ ਨਾਲ ਉਹਦੀ ਆਵਾਜ਼ ਧੀਮੀ ਹੋ ਗਈ ਹੈ ਉਹਦਾ ਗਲਾ ਸੁੱਕ ਗਿਆ ਉਹਦੀਆਂ ਅੱਖਾਂ ਦੇ ਅਥਰੂ ਸੁੱਕ ਗਏ ਨੇ ਪਰ ਹਜੇ ਵੀ ਹੌਲੀ ਹੌਲੀ ਕਹੀ ਜਾਂਦਾ ਜਾਨੀ ਕੋ ਜਾਨੀ ਮਿਲਾ ਦੋ ਜਾਨੀ ਕੋ ਜਾਨੀ ਮਿਲਾ ਦੋ ਮਹਾਰਾਜ ਮੈਨੂੰ ਕੋਈ ਪਾਗਲ ਜਿਹਾ ਜਾਪਦਾ ਹੈ ਹਜ਼ੂਰ ਹੱਸ ਪਏ ਕਹਿੰਦੇ ਬਿਦੀ ਚੰਦ ਉਹ ਪਾਗਲ ਨਹੀਂ ਉਹ ਬਹੁਤ ਕਿਨਾਰੇ ਤੇ ਜਾ ਬੈਠਾ ਹੈ ਉਹ ਰੱਬ ਦੇ ਬੜਾ ਨਜ਼ਦੀਕ ਹੋ ਗਿਆ ਹੈ ਉਹ ਪਾਗਲ ਨਹੀਂ ਉਹਦੀ ਵਸਤਾ ਉਹ ਹੈ ਜਿਹਨੂੰ ਕਹਿੰਦੇ ਨੇ ਲੋਕ ਕਹੈ ਕਬੀਰ ਬੋ ਰਾਨਾ ਕਬੀਰ ਦਾ ਮਰਮ ਰਾਮ ਪਹਿਚਾਨ ਉਹਦੀ ਗੱਲ ਤੇ ਰੱਬ ਦੀ ਗੱਲ ਇਹ ਵਖਰੀ ਹੈ ਵਿਦੀਚੰਦ ਜਦ ਵੇਖ ਕੇ ਆ ਉਹ ਉੱਥੇ ਬੈਠਾ ਹੈ ਵਿਦੀਚੰਦ ਵੇਖ ਆਏ ਪਾਤਸ਼ਾਹ ਉਸੇ ਜਗ੍ਹਾ ਤੇ ਬੈਠੇ ਹਜ਼ੂਰ ਨੇ ਕਿਹਾ ਉਹਦੇ ਅੱਗੇ ਪਰਦਾ ਕਰ ਦਿਓ ਨਾ ਉਹਨੂੰ ਸੰਗਤ ਦਿਸੇ ਤੇ ਨਾ ਸੰਗਤ ਉਹਨੂੰ ਵੇਖੇ ਕਹਿੰਦੇ ਮਹਾਰਾਜ 7 ਵਜੇ ਉਸ ਮੁਸਲਮਾਨ ਫਕੀਰ ਦੇ ਅੱਗੇ ਪਰਦਾ ਤਾਨ ਦਿੱਤਾ ਗਿਆ ਸਾਰਾ ਦਿਨ ਉਹ ਪਰਦੇ ਦੇ ਹੋਲੇ ਬੈਠਾ ਰਿਹਾ ਸ਼ਾਮਾਂ ਪਈਆਂ ਰਾਤ ਲੰਘ ਗਈ ਹਜ਼ੂਰ ਨੇ ਬਿਦੀ ਚੰਦ ਦੀ ਡਿਊਟੀ ਲਾਈ ਬਿਦੀ ਚੰਦ ਇਹਨੂੰ ਪ੍ਰਸ਼ਾਦਾ ਪਾਣੀ ਪੋਛ ਉਹ ਕੋਈ ਜਵਾਬ ਨਾ ਦੇਵੇ ਨਾ ਉਹਨੇ ਕੋਈ ਖਾਧਾ ਨਾ ਕੋਈ ਪੀਤਾ ਨਾ ਉਹਦੀਆਂ ਅੱਖਾਂ ਵਿੱਚ ਨੀਂਦ ਬਸ ਰੋ ਰੋ ਕੇ ਗਲਾ ਸੁੱਕ ਗਿਆ ਅੱਖਾਂ ਦੇ ਅਥਰੂ ਮੁੱਕ ਗਏ ਨੇ ਕਦੇ ਕਦਾਈਂ ਜ਼ੁਬਾਨ ਚੋਂ ਥੋੜਾ ਜਿਹਾ ਸ਼ਬਦ ਨਿਕਲਦਾ ਜੰਨੀ ਕੋ ਜੰਨੀ ਮਿਲਾ ਦੋ ਜੰਨੀ ਕੋ ਜੰਨੀ ਮਿਲਾ ਦੋ ਭਾਈ ਬੀਦੀ ਚੰਦ ਕਈ ਵਾਰ ਵੇਖਦੇ ਰਹੇ ਜਦੋਂ ਤੀਜੇ ਦਿਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਵੇਰੇ ਦਰਬਾਰ ਚਾਏ ਬੀਦੀ ਚੰਦ ਅੱਖਾਂ ਭਰ ਕੇ ਰੋ ਪਏ ਮਹਾਰਾਜ ਉਹ ਕੈਸਾ ਇਨਸਾਨ ਹੈ ਮੈਨੂੰ ਉਹਦੇ ਬਾਰੇ ਸਮਝ ਨਹੀਂ ਆਉਂਦੀ ਮਹਾਰਾਜ ਫੋਟੇ ਇੰਜ ਲੱਗਦਾ ਹੈ ਜਿਵੇਂ ਜੰਨੀ ਕੋ ਜੰਨੀ ਮਿਲਾ ਦੋ ਕਹਿੰਦੇ ਉਹਨੇ ਮਰ ਜਾਣਾ ਹੈ ਮਹਾਰਾਜ ਉਹਦੀ ਹਾਲਤ ਵੇਖੀ ਨਹੀਂ ਜਾਂਦੀ ਛੇਵੇਂ ਪਾਤਸ਼ਾਹ ਤਰਸ ਦੇ ਘਰ ਵਿੱਚ ਆਏ ਆਪੇ ਪਾਤਸ਼ਾਹ ਤਖਤ ਸਿੰਘਾ ਜਦੋਂ ਉੱਠੇ ਸਿੱਧੇ ਉਸ ਮੁਸਲਮਾਨ ਫਕੀਰ ਵੱਲ ਗਏ ਨਾਲ ਗੁਰੂ ਦੇ ਸਿੱਖ ਜਾਂਦਿਆਂ ਹਜ਼ੂਰ ਨੇ ਕਿਹਾ ਪਰਦਾ ਹਟਾ ਦੇ ਉਹ ਤਣੀ ਹੋਈ ਕਨਾਤ ਪਰਦਾ ਹਟਾ ਦਿੱਤਾ ਗਿਆ ਪਾਤਸ਼ਾਹ ਸਨਮੁਖ ਖਲੋ ਕੇ ਕਹਿੰਦੇ ਜੰਨੀ ਖਾਨ ਖੁਦਾ ਨੂੰ ਮਿਲਣਾ ਹੈ ਇਕਦਮ ਉਹਦੇ ਸਰੀਰ ਵਿੱਚ ਜਿਵੇਂ ਜਾਨ ਆ ਗਈ ਹੋਵੇ ਹਜ਼ੂਰ ਨੇ ਕਿਹਾ ਖੁਦਾ ਨੂੰ ਮਿਲਣਾ ਹੈ ਉੱਠ ਕੇ ਖਲੋ ਜੰਨੀ ਖਨ ਇਕਦਮ ਖਲੋ ਗਿਆ ਮਹਾਰਾਜ ਮਿਲਣਾ ਹੈ ਪਾਦਸ਼ਾਹ ਨੇ ਕਿਹਾ ਅੱਜ ਹੀ ਮਿਲਣਾ ਹੈ ਕਹਿੰਦਾ ਜੀ ਅੱਜ ਹੀ ਮਿਲਾਦੇ ਹੋ ਹਜ਼ੂਰ ਨੇ ਕਿਹਾ ਹੁਣੇ ਹੀ ਮਿਲਣਾ ਹੈ બસ ਫਿਰ ਇੰਜ ਲੱਗਾ ਜਿਵੇਂ ਉਹਦੇ ਸਰੀਰ ਵਿੱਚ ਕਿਤੇ ਕੋਈ ਤਾਕਤ ਆ ਗਈ ਹੋਵੇ ਹੱਥ ਜੋੜ ਕੇ ਸੁਚੇਤ ਹੋ ਕੇ ਕਹਿੰਦਾ ਮਹਾਰਾਜ ਹੁਣੇ ਮਿਲਾ ਦਿਓ ਛੇਵੇਂ ਪਾਤਸ਼ਾਹ ਨੇ ਕਿ ਜੇ ਫਿਰ ਹੁਣੇ ਮਿਲਣਾ ਜਾਨੀ ਖਾਨ ਉਹ ਦਰਿਆ ਵਗਦਾ ਜਾਂ ਜੱਕ ਛਾਲ ਮਾਰਦਾ ਬਸ ਇੰਨੀ ਗੱਲ ਸੁਣਨ ਦੀ ਧੇਰ ਸਿੱਖ ਤਵਾਂ ਦੀ ਕਹਿੰਦੀ ਐ ਉਹ ਜਾਨੀ ਖਾਨ ਮੁਸਲਮਾਨ ਨੇ ਨਾ ਅੱਗੇ ਵਿੱਚ ਵੇਖਿਆ ਨਾ ਪਿਛਾ ਵੇਖਿਆ ਨਾ ਕੁਝ ਸੋਚਿਆ ਨਾ ਕੋਈ ਸਮਝਿਆ ਇੰਨੀ ਗੱਲ ਸੁਣਦਿਆਂ ਸਾਰ ਉਹ ਤੇਜ ਤੂਫਾਨ ਦੀ ਤਰ੍ਹਾਂ ਦਰਿਆਵਲ ਭੱਜ ਗਿਆ ਸਾਰੇ ਸਿੱਖ ਵੇਖਦੇ ਨੇ ਇੱਕ ਹੀ ਕਹਾਣੀ ਹੋਈ ਰੱਬ ਨੂੰ ਮਿਲਾਉਣਾ ਹੈ ਹੁਣੇ ਮਿਲਾਉਣਾ ਹੈ ਜਦ ਦਰਿਆ ਗੇ ਸ਼ਾਲ ਮਾਰ ਇਦਾ ਮਤਲਬ ਪੂਰੇ ਵਿਸ਼ਵਾਸ ਨਾਲ ਆਇਆ ਹੈ ਪੂਰੇ ਇਰਾਦੇ ਨਾਲ ਆਇਆ ਹੈ ਸਾਥ ਸੰਗਤ ਆਪਣੇ ਮਨਾਂ ਚਾਤ ਮਾਰਿਓ ਕਈ ਕਈ ਸਾਲ ਸਾਡਾ ਇਰਾਦਾ ਨਿਉ ਬਣਦਾ ਕਦੇ ਮਨ ਕਹਿੰਦਾ ਅਮਰਤ ਛਕ ਲਾਂ ਫਿਰ ਕਹਿੰਦਾ ਨਹੀਂ ਬੱਚੇ ਵਿਆਹ ਲਈਏ ਫਿਰ ਅਮਰਤ ਛਕ ਲਾਂ ਨਹੀਂ ਅਜੇ ਕੰਮ ਰਹਿਦਾ ਆਪਾਂ ਰੱਦੇ ਵਿੱਚ ਪੱਕਿਆ ਹੀ ਨਹੀਂ ਲੈਂਦੇ ਰੱਦਾ ਪੱਕਾ ਨਹੀਂ ਰੱਬ ਉਦੋਂ ਮਿਲਦਾ ਜਦੋਂ ਇਰਾਦਾ ਪੱਕਾ ਹੋ ਜਾਏ ਇੱਕ ਵਿਦਵਾਨ ਲਿਖਦਾ ਆਸ਼ਕਾਰਾਂ ਨੋਂ ਨਿਸ਼ਾਨੀ ਐ ਪਿਸਰ ਆਹਾ ਸਰ ਰੰਗ ਜ਼ਰਦ ਚਸ਼ਮਤਰ ਕਮ ਗੁਫਤਨੋਂ ਕਮ ਖੁਰਦਨੋਂ ਖਵਾਬੇ ਹਰਾਮ ਦਸਤੇ ਸਰ ਇੰਤਜ਼ਾਰੀ ਬੇਕਰਾਜੀ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣ ਵਾਲੇ ਦੀ ਉਹਦੇ ਅੰਦਰ ਬੇਕਰਾਜੀ ਰਹਿੰਦੀ ਹੈ ਕੋਈ ਸਿੱਧਾ ਰਾਹ ਦੱਸੇ ਮੈਂ ਹੁਣੇ ਹੀ ਜਾਵਾਂਗਾ ਉਹਨੂੰ ਇੰਤਜ਼ਾਰ ਰਹਿੰਦਾ ਹੈ ਕਦੇ ਕਦੇ ਉਹ ਵਿਰਾਗ ਵਿੱਚ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਸੋਚੀ ਪੈ ਜਾਂਦਾ ਹੈ ਕਦੇ ਉਹਦਾ ਰੰਗ ਪੀਲਾ ਸੜ ਜਾਂਦਾ ਹੈ ਕਦੇ ਕਦਾਈ ਉਹਦੀਆਂ ਅੱਖਾਂ ਵਿੱਚ ਆਪੇ ਅਥਰੂ ਉਤਰ ਆਉਂਦੇ ਨੇ ਉਹਨੂੰ ਭੁੱਖ ਘਟ ਲੱਗਦੀ ਹੈ ਉਹਦੀ ਨੀਂਦ ਘਟ ਜਾਂਦੀ ਹੈ ਉਹ ਬਹੁਤ ਘਟ ਬੋਲਦਾ ਹੈ ਬੁੱਤਾਂ ਸੋਣਾ ਉਹਦੇ ਲਈ ਹਰਾਮ ਹੋ ਜਾਂਦਾ ਹੈ ਇਹ ਨੋਂ ਨਿਸ਼ਾਨੀਆਂ ਨੇ ਰੱਬ ਨੂੰ ਮਿਲਣਾ ਇਹ ਥੋੜੀ ਸਵੇਰੇ 9 ਵਜੇ ਤੱਕ ਸੁਪਨੇ ਲਈ ਜੋ ਸੁੱਤੇ ਪਿਆ ਰਾਤ ਨੂੰ 2-2 ਵਜੇ ਤੱਕ WhatsApp Facebook Placebook ਚਲਾਈ ਜਾ ਉਹਨਾਂ ਕੀ ਰੱਬ ਨੂੰ ਮਿਲਣਾ ਉਹਨਾਂ ਦਾ ਤੇ ਮਾਤੜਾ ਮੰਗ ਜਪਜੀ ਸਾਹਿਬ ਵਾਲੀ ਦਿਹਾੜੀ ਪੂਰੀ ਨਹੀਂ ਹੁੰਦੀ ਹੋਰ ਕੀ ਕਰ ਲੈਣਾ ਇੱਕ ਇੱਕ 2-2 ਵਜੇ ਤੱਕ ਨੈੱਟ ਚਲਾਉਣ ਵਾਲਿਆਂ ਦਾ ਤਾਂ ਇੱਕ ਜਪਜੀ ਸਾਹਿਬ ਪੂਰਾ ਨਹੀਂ ਹੁੰਦਾ ਰੱਬ ਨੂੰ ਮਿਲਣ ਦੀ ਤੇ ਕਹਾਣੀ ਬੜੀ ਦੂਰ ਹੈ ਇੰਤਜ਼ਾਰੀ ਵੇਖ ਰਹਾ ਦੀ ਦਸਤੇ ਸਰ ਛੇਵੇਂ ਪਾਤਸ਼ਾਹ ਨੇ ਕਿਹਾ ਜਾ ਦਰਿਆ ਦੇ ਛਾਲ ਮਾਰ ਦੇ ਉਹ ਬੰਦਾ ਤੂਫਾਨ ਦੀ ਤਰ੍ਹਾਂ ਭੱਜਿਆ ਸਭ ਸਿੱਖ ਵੇਖ ਕੇ ਹੈਰਾਨ ਹਜ਼ੂਰ ਨੇ ਕਿਹਾ ਬਿਦੀ ਚੰਦ ਉਹ ਜਿਹੜਾ ਦਰਿਆ ਵੱਲ ਭੱਜਿਆ ਹੈ ਬਿਦੀ ਚੰਦਾ ਉਹਨੇ ਛਾਲ ਮਾਰ ਦੇਣੀ ਹੈ ਉਹਨੇ ਪਿੱਛੇ ਮੁੜ ਕੇ ਵੇਖਣਾ ਨਹੀਂ ਜਾਓ ਛੇਤੀ ਉਹਦੇ ਮਗਰ ਜਾਓ ਉਹਨੂੰ ਡੁੱਬਣ ਨਾ ਦਿਓ ਆਪਣੇ ਮਨਾਂ ਚੱਕ ਵਿਚਾਰ ਕਰੀਏ ਇਹ ਮੇਰਾ ਵੀ ਇਸ ਤਰ੍ਹਾਂ ਦਾ ਹੈ ਅਜੇ ਅਸੀਂ ਸਾਰੇ ਰਸਤੇ ਦੇ ਪੰਦੀਆਂ ਸਾਹ ਸੰਗਤ ਜੇ ਕੋਈ ਵੇਖਦਾ ਹੋਵੇ ਤਾਂ ਸੇਵਾ ਵਧੀਆ ਕਰੀਦੀ ਹੈ ਕੋਈ ਨਾ ਵੇਖਦਾ ਹੋਵੇ ਸੇਵਾ ਦਾ ਤਰੀਕਾ ਬਦਲ ਜਾਂਦਾ ਹੈ ਕੋਈ ਸਾਹਮਣੇ ਹੋਵੇ ਪਾਠ ਉੱਚੀ ਕਰ ਲਈਦਾ ਹੈ ਕੋਈ ਕੋਲ ਨਾ ਹੋਵੇ ਤਾਂ ਉਂਝ ਅੱਖਾਂ ਨਾਲ ਹੀ ਲੰਘ ਜਾਂਦਾ ਹੈ ਸਾਹ ਸੰਗਤ ਕੋਈ ਸਾਹਮਣੇ ਸੁਣਦਾ ਹੋਵੇ ਆਜਵੇ ਕੋਈ ਫਿਰ ਪਾਠ ਉੱਚਾ ਕਰੀਦਾ ਹੈ ਨਾਮ ਵੇਖਦਾ ਹੋਵੇ ਅੱਖਾਂ ਨਾਲ ਹੀ ਪੜ ਕੇ ਲੰਘ ਜਾਈਏ ਤਰੀਕਾ ਬਦਲ ਜਾਂਦਾ ਹੈ ਸੰਸਾਰ ਨੂੰ ਵੇਖ ਕੇ ਸੇਵਾ ਕੁਝ ਹੋਰ ਹੋਰ ਮਨਾ ਚੱਤ ਮਾਰਿਓ ਸਾਡਾ ਤਜਰਬਾ ਹੈ ਸਾਥ ਸੰਗਤ ਜਦੋਂ ਸਮਾਗਮਾਂ ਵਾਸਤੇ ਸੇਵਾ ਇਕੱਠੀ ਕਰੋ ਨਾ ਮਾਇਆ ਕਿਉਂਕਿ ਮਾਇਆ ਨਾਲ ਚੱਲਦਾ ਕੰਮ ਬਹੁਤੇ ਲੋਕ ਤੁਹਾਨੂੰ ਐਸੇ ਮਿਲਣਗੇ ਕਿਸੇ ਕੋਲ ਪਰਤੀ ਵਾਸਤੇ ਜਾਓ ਉਹ ਕਹਿੰਦਾ ਇਹਨੇ ਕਿੰਨੇ ਦਿੱਤੇ ਗਵੰਡੀ ਨੂੰ ਪੁੱਛਦਾ ਆ ਇਹਨਾਂ ਨੇ ਕਿੰਨੇ ਦਿੱਤੇ ਨੇ ਜੇ ਉਹਨੇ 2100 ਦੀ ਪਰਚੀ ਕਢਾਈ ਮੇਰੀ 25 ਦੀ ਕੱਟ ਦਿਓ ਕਿਉਂ ਉਤੋਂ 400 ਵੱਧ ਦੇਣਾ ਉਹ 2500 ਰੁਪਏ ਦੀ ਪਰਚੀ ਗੁਰੂ ਵਾਸਤੇ ਨਹੀਂ ਉਹ ਸ਼ਰੀਕਾਂ ਗਵੰਡੀਆਂ ਲਈ ਕਟਾਈ ਹੈ ਉਹਦਾ 3100 ਮੇਰਾ 35 ਕਰ ਦਿਓ ਇਹਦਾ ਮਤਲਬ ਉਹ ਕਿਸੇ ਹੋਰ ਨੂੰ ਵੇਖ ਕੇ ਸੇਵਾ ਹੋਵੇ ਉਹ ਸੇਵਾ ਗੁਰੂ ਨਾਲ ਸਿੱਧੀ ਨਹੀਂ ਤੁਸੀਂ ਸ਼ਰੀਕਾਂ ਦੇ ਈਰਖਾ ਵਸ ਜਿੰਨੀ ਮਰਜ਼ੀ ਸੇਵਾ ਕਰ ਲਓ ਮਾਫ ਕਰਿਓ ਸ਼ਰੀਕਾਂ ਲਈ ਤਾਂ ਕਰ ਲਓਗੇ ਸਤਿਗੁਰੂ ਦੇ ਦਰ ਤੋਂ ਕੱਟੀ ਜਾਏਗੀ ਕਿਉਂਕਿ ਉਹ ਸੇਵਾ ਗੁਰੂ ਵਾਸਤੇ ਨਹੀਂ ਬੰਦਿਆਂ ਦੀ ਵਾਸਤੇ ਕਈ ਤੇ ਮੈਂ ਰਸੀਦਾ ਪਕੜ ਕੇ ਪੜਦੇ ਵੇਖੇ ਨੇ ਉਹਨੇ ਕਿੰਨੇ ਦਿੱਤੇ ਉਹਨੇ ਕਿੰਨੇ ਦਿੱਤੇ ਛੇਵੇਂ ਪਾਤਸ਼ਾਹ ਨੇ ਕਿਹਾ ਬਿਧੀ ਚੰਦਾ ਉਹ ਮੁਸਲਮਾਨੇ ਰੱਦੇ ਨਾਲ ਆਇਆ ਜੰਨੀ ਖਾਨੇ ਛਾਲ ਮਾਰ ਦੇਣੀ ਹੈ ਜਾ ਉਹ ਦੇ ਮਗਰ ਜਾ ਉਹਨੂੰ ਡੁੱਬਣ ਨਾ ਦਿਓ ਅਸੀਂ ਵੀ ਆਏ ਬਿਦੀ ਚੰਦ ਉਸੇ ਵਕਤ ਭੱਜਿਆ ਉਹ ਜਾਨੀ ਖਾਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਕੋਈ ਮਨਾਣ ਤੇ ਨਹੀਂ ਹੁੰਦਾ ਮੈਨੂੰ ਕੋਈ ਰੋਕਣ ਤੇ ਨਹੀਂ ਹੁੰਦਾ ਉਸ ਜਾਨੀ ਖਾਨੇ ਜੰਦਿਆਂ ਦਰਿਆ ਦੇ ਛਾਲ ਮਾਰ ਦਿੱਤੀ ਮਗਰੇ ਹੀ ਭਾਈ ਬਿਦੀ ਚੰਦ ਨੇ ਛਾਲ ਮਾਰੀ ਉਹ ਮੁਸਲਮਾਨ ਨੂੰ ਡੁੱਬਣ ਨਾ ਦਿੱਤਾ ਉਹਨੂੰ ਪਾਣੀ ਚੋਂ ਬਾਹਰ ਕੱਢਿਆ ਐਨੇ ਨੂੰ ਛੇਵੇਂ ਪਾਤਸ਼ਾਹ ਤੇ ਹੋਰ ਸਿੱਖ ਸੰਗਤਾਂ ਪਹੁੰਚ ਗਈਆਂ ਹਜ਼ੂਰ ਨੇ ਜਦੋਂ ਉਹ ਕੱਪੜੇ ਭਿਜੇ ਮੁਸਲਮਾਨ ਬਾਹਰ ਆਇਆ ਉਹਨੂੰ ਮਾਂ ਤੋਂ ਪਕੜ ਕੇ ਚੰਜੋੜ ਕੇ ਕਹਿ ਜਾਂੀ ਖਾਨ ਸਾਡੀਆਂ ਅੱਖਾਂ ਵਿੱਚ ਵੇਖ ਪਹਿਲੀ ਗੱਲ ਤੇ ਆਪਾਂ ਗੁਰੂ ਨੂੰ ਵੇਖੀਏ ਹੋਰ ਗੱਲ ਹੈ ਗੁਰੂ ਕਿਸੇ ਤੇ ਨਜ਼ਰ ਪਾਵੇ ਤਾਂ ਬੜੇ ਵੱਡੇ ਪਾਵੇ ਜਿਵੇਂ ਬਾਦਸ਼ਾਹ ਨੇ ਨਜ਼ਰ ਭਰ ਕੇ ਉਹਦੇ ਤੇ ਦ੍ਰਿਸ਼ਟੀ ਪਾਈ ਵੇਖ ਜੰਨੀ ਖਾਨ ਬਸ ਨਜ਼ਰ ਮਿਲਣ ਦੀ ਧੀਰ ਸੀ ਜੋ ਗੱਲ ਹਜ਼ੂਰ ਨੇ ਬਾਣੀ ਅੰਦਰ ਕਹੀ ਉਹ ਵਰਤ ਗਈ ਜਿਹਨੂੰ ਬਾਦਸ਼ਾਹ ਬਾਣੀ ਅੰਦਰ ਕਹਿੰਦੇ ਪੂਰਾ ਗੁਰ ਅਖਿਆ ਜਾ ਕਾ ਮੰਤਰ ਕੀ ਕਰਦਾ ਪੂਰਾ